ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਚੱਲੇ ਆਂ ਵੀਰ ਬਾਬਾ ਬੁੱਢਾ ਸਾਹਿਬ ਜੀ। ਸੰਗਰਾਂਦ ਆ ਕੱਲ੍ਹ ਨੂੰ। ਅਸੀਂ ਹਰ ਵਾਰੀ ਇਸ ਵੇਲੇ ਜਾਈਦਾ ਵਾ, ਉੱਥੇ ਸੇਵਾ ਕਰੀਦੀ ਆ ਤੇ ਤੜਕੇ ਵਾਪਸ ਆ ਜਾਈਦਾ। ਤੇ ਅੱਜ ਅਸੀਂ ਚੱਲੇ ਸੀਗੇ ਆਪਣੀ ਨਵੀਂ ਬਲੈਰੋ ਲੈ ਕੇ। ਅਸੀਂ ਅੱਜ ਬਲੈਰੋ ਤਿਆਰ ਕੀਤੀ ਆ, ਉਹ ਅਸੀਂ ਵੀਡੀਓ ਵਿੱਚ ਨਹੀਂ ਲਿਆ ਸਕੇ, ਮਾਫੀ ਚਾਹੁੰਦੇ ਆ। ਪਰ ਇਹ ਅੱਜ ਸਾਡਾ ਮਨਜੀਤ ਵੀਰ ਨੇ ਵਲੌਗ ਸਟਾਰਟ ਕਰਨਾ ਸੀ, ਅਸੀਂ ਕਿਹਾ ਚਲੋ ਬਾਬਾ ਬੁੱਢਾ ਸਾਹਿਬ ਜੀ ਤੋਂ ਸ਼ੁਰੂ ਕਰੀਏ।
ਸਾਡੀ ਸ਼ੁਰੂ ਤੋਂ ਹੀ ਇਹ ਇੱਛਾ ਸੀਗੀ ਕਿ ਜਦੋਂ ਅਸੀਂ ਪਹਿਲੀ ਵਾਰੀ ਵਲੌਗ ਸਟਾਰਟ ਕਰਾਂਗੇ ਤਾਂ ਅਸੀਂ ਆਪਣਾ ਜਿਹੜਾ ਵਲੌਗ ਸਟਾਰਟ ਕਰਨਾ ਉਹ ਗੁਰੂ ਘਰ ਦੇ ਪਹਿਲੇ ਵਲੌਗ ਤੋਂ ਸਟਾਰਟ ਕਰਾਂਗੇ। ਤੇ ਅੱਜ ਅਸੀਂ ਉਹੀ ਕੀਤਾ। ਨਾਲੇ ਹੁਣ ਸੁਬਾਹ ਸੰਗਰਾਂਦ ਆ ਤੇ ਅੱਜ ਅਸੀਂ ਉਹ ਰਾਤ ਨੂੰ ਜਾਣਾ ਤੇ ਉੱਥੇ ਰਾਤ ਨੂੰ ਜਾ ਕੇ ਸੇਵਾ ਕਰਾਂਗੇ, ਮੱਥਾ ਟੇਕਾਂਗੇ, ਗੁਰਬਾਣੀ ਪੜ੍ਹਾਂਗੇ। ਤੇ ਬਾਕੀ ਹੁਣ ਆਪਾਂ ਆਪਣਾ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਤੇ ਚਲੋ ਫਿਰ ਹੁਣ ਅਸੀਂ ਤੁਰੀਏ।
ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।
ਐਂਡ ਤੇ ਵਿਖਾਵਾਂਗੇ ਤੁਹਾਨੂੰ।
ਐਂਡ ਤੇ ਵਿਖਾਵਾਂਗੇ ਤੁਹਾਨੂੰ ਨਵੀਂ ਬਲੈਰੋ।
ਤੇਲ ਤੂਲ ਕਿਵੇਂ ਪਾਉਣਾ? ਅੱਗੋਂ ਜਾ ਕੇ ਪਵਾਈਏ ਫਿਰ?
ਕਿੱਥੋਂ ਪਾਉਣਾ?
ਪੰਪ ਤੇ ਪਾਉਣਾ, ਹੋਰ ਤੂੰ ਤਾਂ ਪਾਉਣਾ ਰਿਹਾ। ਆਹੋ।
ਨਹੀਂ, ਉਹ ਗੱਲ ਨਹੀਂ, ਮਤਲਬ ਵੀ ਹੁਣ ਇੱਥੋਂ ਪਾਉਣਾ ਵਾ ਮਖੂਓਂ ਹੀ?
ਉਹ ਅੱਗੇ ਨਹੀਂ, ਨਹੀਂ, ਅਗਲੇ ਤੋਂ ਪਾਉਣਾ, ਲੰਘਦੇ ਸਾਰ ਹੀ ਜਿਹੜਾ ਪਹਿਲਾ ਪੰਪ ਉਹ ਵੀ ਪਤਾ ਹੀ ਆ ਤੈਨੂੰ।
ਅੱਛਾ, ਅੱਛਾ।
ਉਹ ਤੇਲ ਸਹੀ ਪਾਉਂਦੇ ਆ।
ਠੀਕ ਹੈ।
ਪੂਰਾ ਮਜ਼ਾ ਆ ਜਾਣਾ।
ਲੈ ਮਿੱਤਰੋ, ਅਸੀਂ ਆਪਣੇ ਸ਼ਹਿਰ ਮਖੂ ਵਿੱਚੋਂ ਤਾਂ ਨਿਕਲ ਚੁੱਕੇ ਹਾਂ ਤੇ ਸਾਨੂੰ ਇੱਥੋਂ 70 ਕਿਲੋਮੀਟਰ ਪੈਂਦਾ। ਅੰਮ੍ਰਿਤਸਰ 70 ਕਿਲੋਮੀਟਰ ਆ ਨਾ?
ਆਪਾਂ ਵੀਰ ਜੀ ਬਾਬਾ ਬੁੱਢਾ ਸਾਹਿਬ ਜਾ ਰਹੇ।
ਆਹੋ, ਉਹ ਤਾਂ ਮੈਨੂੰ ਪਤਾ ਵਾ। ਤੇ ਬਾਬਾ ਬੁੱਢਾ ਸਾਹਿਬ ਕਿੰਨੀ ਕੁ ਦੂਰ ਆ?
ਉਹ ਸਾਈਡ ਨੂੰ ਪੈ ਜਾਂਦਾ ਇੰਨਾ ਹੀ।
70 ਕੁ ਹੋਊਗਾ ਨਾ, 65 ਹੋਊਗਾ, ਚਲੋ ਉਹ।
ਇੰਨਾ ਕੁ ਹੋਊਗਾ।
ਹਾਂ, ਤੇ ਹੁਣ ਆਪਾਂ ਜਾ ਰਹੇ ਹਾਂ, ਪਰ ਜਿਹੜੇ ਰੋਡ ਤੇ ਅਸੀਂ ਜਾ ਰਹੇ ਹਾਂ ਨਾ, ਇਹ ਸੜਕ ਬਹੁਤ ਟੁੱਟੀ ਹੋਈ ਹੈ, ਇੱਥੇ ਟੋਏ ਟੋਏ ਨੇ, ਤੁਹਾਨੂੰ ਦਿਖਾਉਂਦੇ ਆ।
ਨਾਲ ਬਣ ਵੀ ਰਹੀ ਹੈ।
ਨਾਲ ਬਣ ਰਹੀ ਹੈ ਇੱਧਰਲੀ ਸਾਈਡ ਤੇ।
ਇਹਦੀ ਵੀ ਬਾਂਹ ਸੜੀ ਗਈ।
ਲੈ ਬਈ, ਅਸੀਂ ਤੇਲ ਪਾਉਣਾ ਸੀਗਾ ਤੇ ਅਸੀਂ ਅੱਗੇ ਲੰਘ ਗਏ ਆ ਗੱਲਾਂ ਗੱਲਾਂ ਕਰਦੇ ਕਰਦੇ, ਤੇ ਇਹਨਾਂ ਨੂੰ ਹੁਣ ਚੇਤੇ ਆਇਆ ਕਿ ਤੇਲ ਵੀ ਪਾਉਣਾ ਹੈਗਾ। ਹੁਣ ਬੈਕ ਘੁਮਾਉਣਗੇ।
ਠੀਕ ਆ।
ਮੋੜਨੀ ਆ, ਉਹ ਮਗਰ ਉਹ ਸੜਕ।
ਚੁੱਪ ਕਰ ਜਾ ਤੂੰ, ਕਿਹੜਾ ਜਾਂ ਮੈਂ ਕਰ। ਐ ਬਸ ਸੜਕ ਤੇ ਬੈਠ ਜਾਂਦੇ।
ਐਂ ਘੁਮਾਵਾਂ?
ਇੱਥੇ ਸਾਰੇ ਡਰਾਈਵਰ ਬੈਠੇ ਨੇ ਮੈਨੂੰ ਛੱਡ ਕੇ।
ਮਗਰ ਆਉਂਦਾ ਤਾਂ ਕੋਈ ਨਹੀਂ।
ਫੜ। ਪਾਲਾ।
ਹੁਣ ਤੂੰ ਚੱਲ ਕੇਰਾਂ ਪਾਈ ਤੇਰੇ ਕਰ।
ਪਾਲਾ।
ਤੇਰੇ ਤੋਂ ਮੈਂ ਤਾਂ 2000 ਕੈਸ਼ ਲੈਣਾ ਜਿਹੜਾ ਉਹ ਅੱਡ। ਆ ਕਿਹਨੇ ਲੈਣੇ ਆ?
ਮੈਨੂੰ ਦੇ ਦਿਓ, ਮੇਰਾ 200 ਰਹਿ ਗਿਆ।
ਤੇਰਾ ਹੋਏ 200 ਰਹਿੰਦਾ ਹੀ ਆ, ਤੇਰੀ ਭਾਵੇਂ ਰਹਿਣ।
ਯਾਰ ਤਾਂ ਪਾਲਾ ਬਾਈ ਨੂੰ 100 ਦੇ ਹੁਣ। ਲੈ ਲੈ, ਕੋਈ ਗੱਲ ਨਹੀਂ, ਸਟਾਰ ਵਾਲਾ ਫੜ।
ਲਓ ਜੀ।
ਇਹ ਸ਼ੀਸ਼ਾ ਹੀ ਸਾਫ਼ ਕਰਦਾ ਰਹਿੰਦਾ।
ਉਹ ਨਿਸ਼ਾਨ ਜੇ ਪਾ ਦੇ, ਗਿੱਲਾ ਕੱਪੜਾ ਵਾ।
ਹਾਂ।
ਯਾਰ ਭਾਵੇਂ ਕਿੱਡਾ ਬੇਸ਼ਰਮ ਹੈ।
ਕੌਣ?
ਆ ਸੀਸਾ ਸਾਫ਼ ਹੀ ਨਹੀਂ ਹੁੰਦਾ।
ਲਾ ਲਾਂਗੇ ਤਾਂ।
ਚੰਗੀ ਉਸਤਾਦ ਜੀ।
ਚਲੋ ਜੀ।
ਹਜ਼ਾਰ ਚ।
ਲੈ ਮਿੱਤਰੋ, ਤੇਲ ਆਪਾਂ ਪਵਾ ਲਿਆ ਆ ਤੇ
ਚਾਹ ਪੀਣੀ ਹੈ, ਰੋਕਣਾ ਪਾਸ ਮੈਂ ਲਈ।
ਕੋਈ ਨਹੀਂ, ਰੋਕ ਲੈਣੀ ਹੈ ਜੀ।
ਮੈਂ ਤਾਂ ਘਰੋਂ ਤੁਰੇ ਆ ਗੁਰੂ।
ਮੁੰਡੇ ਨੇ ਚਾਹ ਦੀ ਫਰਮਾਇਸ਼ ਕਰ ਦਿੱਤੀ ਆ। ਵਾਕਿਆ ਯਾਰ, ਤੂੰ ਰੋਟੀ ਨਹੀਂ ਖਾਧੀ ਘਰੋਂ, ਹੁਣ ਤੁਰਨ ਲੱਗੇ ਨੇ?
ਆਈ ਖਾਧੀ ਆ।
ਚਲੋ।
ਇਹ ਨਾ,
ਲੈ ਮੈਨੂੰ ਲੱਗਦਾ ਫਿਰ ਆਪਨ ਸਾਹਿਬ ਹਵੇਲੀਆਂ ਆ ਹੀ ਗਈਆਂ ਹੁਣ।
ਮੈਂ ਦੱਸਦਾ ਵਾਂ ਮੇਨ ਚੱਕਰ ਕੀ ਆ।
ਹਾਂ।
ਇਹ ਨਾ ਵੈਸੇ ਤਾਂ ਲੰਗਰਾਂ ਦੇ ਆ ਇਹ ਆਦੀ ਬੰਦੇ, ਪਰ ਉਹਦੇ ਕਹਿਣ ਉਹ ਅੱਜ ਨਾ ਨਹੀਂ ਸਬੱਬ ਨਹੀਂ ਬਣ ਸਕਿਆ।
ਕਿਹੜੀ ਫਿਰ ਕਿੱਥੇ ਰੁਕਣਾ ਵਾ?
ਇੱਥੇ ਨਹੀਂ, ਅੱਗੇ ਵਾਲੀ ਤੇ ਰੋਕ ਲਈ।
ਕਿਉਂਕਿ ਦੂਜਾ ਰਾਤ ਨੂੰ ਲੰਗਰ ਨਹੀਂ ਹੁੰਦੇ, ਤਾਂ ਕਰਕੇ ਸਬੱਬ ਨਹੀਂ ਬਣ ਸਕਿਆ। ਹੁਣ ਮੁੰਡੇ ਨੂੰ ਚਾਹ ਤਾਂ ਪਿਆਉਣੀ ਪੈਣੀ ਆ।
ਚਾਹ ਤਾਂ ਸਾਨੂੰ ਬਈ ਪਿਆਉਣੀ ਪੈਣੀ ਆ, ਚਾਹ ਦਾ ਬਹੁਤ ਆਦੀ ਆ।
ਇਹ ਸਾਡੇ 'ਚ ਸਭ ਤੋਂ ਸਿਆਣਾ ਬੰਦਾ ਵਾ।
ਸਭ ਤੋਂ ਸਿਆਣਾ।
ਹਰ ਇੱਕ ਗੱਲ ਮੰਨੀ ਦੀ ਆ।
ਹਾਂਜੀ।
ਚਾਹ ਨਹੀਂ ਕਿਵੇਂ ਨਾ ਮੰਨੀ।
ਹਾਂਜੀ, ਸਾਡੇ ਸਾਰਿਆਂ ਤੋਂ ਵੱਡਾ ਹੈ, ਅਸੀਂ ਇਹਦੀ ਹਰੇਕ ਗੱਲ ਮੰਨਦੇ ਆ ਤੇ ਜਿਵੇਂ ਕਹਿੰਦਾ ਸਾਨੂੰ ਉਵੇਂ ਕਰਨੀ ਪੈਂਦੀ ਆ ਫਿਰ। ਤੇ ਹੁਣ ਕਹਿੰਦਾ ਚਾਹ ਪੀਣੀ ਆ ਤੇ ਉਹ ਸਾਹਮਣੇ ਹੁਣ ਹਵੇਲੀ ਆ ਗਈ ਆ ਤੇ ਹੁਣ ਉੱਥੇ ਰੁਕ ਕੇ ਚਾਹ ਪੀਵਾਂਗੇ।
ਯਾਰ ਪਹਿਲਾਂ ਤਾਂ ਕੀ ਹੋਇਆ, ਇਹਦੇ ਸ਼ੀਸ਼ੇ ਅਗਲੇ ਨੇ ਕਹਿਣਾ ਬਾਈ ਸ਼ੀਸ਼ੇ ਤਾਂ ਸਾਫ਼ ਕਰ ਲੈਂਦੇ ਗੱਡੀ ਦੇ।
ਸ਼ੀਸ਼ਿਆਂ ਨੂੰ ਹੁਣ ਬਾਈ ਕੀ ਕਰੀਏ ਜਦੋਂ ਭਾਫ ਜਿਹੀ ਜੰਮੀ ਜਾਂਦੀ ਆ।
ਭਾਫ ਜੰਮੀ।
ਲੈ ਵੀ ਮੁੰਡਾ ਰੋਕਣ ਲਿਆ ਬਾਈ, ਅਸੀਂ ਉਦਾਂ ਵੀ ਰੁਕਣਾ ਹੀ ਆ।
ਵਰਨਾ ਭਰਾਵਾ ਵੇ।
ਲਓ ਜੀ।
ਓਏ ਉਹ ਤਾਂ ਮੈਂ ਵੇਖੀ ਆ।
ਆ ਗਏ ਅਸੀਂ ਹਵੇਲੀ। ਲੈ ਵੀ।
ਜਾਣ ਨਹੀਂ ਤੂੰ।
ਲੈ ਵੀ ਉਤਰੋ ਸਾਰੇ ਹੁਣ। ਹੁਣ ਅਸੀਂ ਆ ਗਏ ਆਂ ਹਵੇਲੀ, ਚਾਹ ਦਾ ਕਰਦੇ ਆਂ ਆਰਡਰ। ਜਾਓ ਫੇਰ ਕਾਹ ਛੱਕੇ ਨਾਲ ਜਾ ਕੇ ਆਓ ਯਾਰ, ਆਪੇ ਆਉਣਗੇ। ਮੈਂ ਕਿਹਾ ਖਰੇ ਸੈਲਫ ਸਰਵਿਸ ਆ।
ਉਹ ਵਿਚਾਰੇ ਕਣਾ ਹੀ ਆ।
ਲੈ ਵੀ। ਇਹਨੂੰ ਮੁੰਡੇ ਨੂੰ ਚਾਹ ਦੀ ਜ਼ਿਆਦੀ ਸੀਗੀ, ਇਹਨੇ ਚਾਹ ਪੀਣੀ ਸੀਗੀ, ਹਨਾ? ਲੈ ਬਈ, ਆ ਗਿਆ ਬਈ। ਦੱਸੋ ਬਈ ਮੁੰਡੇ ਨੂੰ।
ਮੱਠੀ ਜਿਹੜੀ ਆਪਾਂ
ਲੈ ਵੀ ਮਿੱਤਰੋ, ਚਾਹ ਆ ਗਈ ਸਾਡੀ। ਤੇ ਬਾਈ ਜੀ ਕਹਿੰਦੇ ਸੀ ਮੱਠੀਆਂ ਵੀ ਖਾਣੀਆਂ ਤੇ ਮੱਠੀਆਂ ਵੀ ਨਾਲ ਮੰਗਵਾ ਲਈਆਂ ਵੀਰ ਜੀ ਨੇ, ਹੈਂ। ਤੇ ਚਲੋ ਬਈ, ਚੱਕੋ ਆਪਦੀ ਆਪਦੀ ਚਾਹ ਸਾਰੇ ਜਣੇ।
ਚੱਕੋ ਆਪਦੀ ਆਪਦੀ ਮੱਠੀ ਵੀ ਨਾਲ।
ਚੱਕ ਲਓ ਬਈ ਮੱਠੀ ਵੀ ਆਪਦੀ ਆਪਦੀ।
ਚੱਕੋ ਬਈ ਚਾਹ ਨਾਲ ਮੱਠੀ।
ਚੱਕੋ ਚਾਹ ਨਾਲ ਮੱਠੀ। ਖਾ ਲਓ ਫਰੈਂਡਸ।
ਸਵਾਦ ਵੇਖੀਏ ਕਿਵੇਂ ਸੌਸ ਨਾਲ ਇਹਦਾ। ਸਕੂਲੇ ਬਹੁਤ ਖਾਂਦੇ ਰਹੇ ਆਂ ਮਨਜੀਤ।
ਸੌਸ ਪਾ ਪਾ ਕੇ?
ਹਾਂ, ਮੱਠੀਆਂ ਦਾ ਪੈਕਟ ਲੈ ਲੈਂਦੇ ਹੁੰਦੇ ਸੀ।
ਹੈਂ।
ਨਾਲ ਸੌਸ ਵਾਲੇ ਪਾਊਚ ਲੈ ਲੈਣੇ। ਬਹੁਤ ਖਾਂਦੇ ਰਹੇ।
ਠੀਕ ਆ।
ਲੈ ਬਈ, ਇੱਥੇ ਚਾਹ ਪੀ ਕੇ ਤੇ ਆਪਾਂ ਫੇਰ ਤੁਰ ਪਏ ਆਪਣੇ ਸਫ਼ਰ ਨੂੰ।
ਆਪਾਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਾ ਸਾਹਿਬ ਜੀ। ਇਹ ਪਿੰਡ ਆ ਗਿਆ ਜੀ ਠੱਠਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸੰਗਤ ਪਹੁੰਚ ਚੁੱਕੀ ਹੈ ਬਹੁਤ ਸਾਰੀ।
ਬਹੁਤ ਸੰਗਤ ਆ।
ਹਾਂ, ਹਰ ਵਾਰੀ ਇੰਨੀ ਹੁੰਦੀ ਹੈ ਨਾ?
ਤੇ ਵੱਧ ਨਹੀਂ ਲੱਗਣ ਦੀ।
ਹਾਂ, ਹੈ ਤਾਂ ਇਦਾਂ ਹੀ।
ਅੱਜ ਆਪਾਂ ਲੇਟ ਲੱਗਦੇ ਥੋੜੇ ਜਿਹਾ ਤਾਂ ਵੱਧ।
ਹਾਂ,
ਜਗ੍ਹਾ ਹੈਗੀ ਗੱਡੀ ਲਾਉਣ ਨੂੰ?
ਜਗ੍ਹਾ ਤਾਂ ਬਣਾਉਣੀ ਪੈਣੀ,
ਜਗ੍ਹਾ ਤਾਂ ਵਾਧੂ ਆ, ਜਗ੍ਹਾ ਤਾਂ ਲੱਗ ਜਾਣੀ ਗੱਡੀ।
ਜਗ੍ਹਾ ਤਾਂ ਬਣਾਉਣੀ ਪੈਣੀ ਆ। ਉਹ ਆਹ ਸਾਹਮਣੇ ਲਾਇਆ, ਪਿੱਛੇ ਨਹੀਂ ਆਇਆ ਪਿਆ, ਉਧਰ ਲਾਇਆ ਸਾਹਮਣੇ ਗੱਲ।
ਉੱਧਰ ਲੈ ਚੱਲ। ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ, ਸੇਵਾ ਕਰਕੇ ਤੇ ਹੁਣ ਆਪਾਂ ਘਰ ਨੂੰ ਪਾਵਾਂਗੇ ਚਾਲੇ। ਸਾਰੇ ਜਣੇ ਆ ਗਏ ਨੇ,
ਅੱਗੇ ਰੱਖ ਲੈਂਦੇ ਭਰਾਵਾ।
ਚੱਲੀਏ ਫਿਰ।
ਚਲੋ ਜੀ, ਮੋੜੋ ਜੀ।
ਚਲੋ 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 ਵੀ ਮਿੱਤਰੋ, ਖੋਲੀ ਰੋਬਨ ਓਏ।
ਖਿੱਚ ਕੇ ਹੋਰ
ਲਓ ਵੀ, ਲੋਕ ਥੋੜਾ ਟਾਈਟ ਜਿਹਾ ਖੋਲ ਲੈਣਾ ਇਹਦਾ।
ਉਹਨੇ ਟਾਇਟ ਹੀ ਖੋਲਦਾ ਹੀ।
ਚਲੋ
ਕੀ ਹੁਆ?
ਕੋਈ ਨਹੀਂ, ਲੋਕ ਥੋੜਾ ਟਾਈਟ ਜਿਹਾ ਖੁੱਲਦਾ ਸੀ ਮੈਂ ਕਿਹਾ। ਇਹ ਆ ਜੀ ਆਪਣੀ ਬਲੈਰੋ ਜਿਹੜੀ ਆਪਾਂ ਤਿਆਰ ਕਰਵਾਈ ਸੀ।
ਲੈ ਵੀ ਮਿੱਤਰੋ, ਗੁਰੂ ਘਰੋਂ ਅਸੀਂ ਪਾ ਲਿਆ, ਹੁਣ ਚਾਲੇ। ਤੇ ਆਪਣਾ ਸਫ਼ਰ ਹੈਗਾ ਹੁਣ 2 ਘੰਟੇ ਦਾ ਹੈਗਾ ਨਾ ਸਫ਼ਰ ਹੁਣ ਆਪਣਾ?
ਹੈਗਾ 1.5 ਘੰਟੇ ਦਾ।
1.5-2 ਘੰਟੇ ਦਾ ਸਫ਼ਰ ਹੈਗਾ ਆਪਣਾ। ਤੇ ਟਾਈਮ ਕਿੰਨਾ ਹੋਇਆ ਹੁਣ?
2:30 ਵਜੇ।
2:30 ਵੱਜ ਗਏ ਆ ਤੇ 4:30 ਵਜੇ ਤੇ ਆਪਾਂ ਕਰੀਬ ਘਰੇ ਪਹੁੰਚ ਜਾਵਾਂਗੇ। ਤੇ ਬਾਕੀ ਲੈ ਵੀ ਮਿੱਤਰੋ, ਆਪਾਂ ਪਿੰਡ ਪਹੁੰਚ ਚੁੱਕੇ ਆ ਤੇ ਕਰੀਬ ਸਾਨੂੰ 1 ਘੰਟਾ ਲੱਗਾ ਨਾ ਆਪਾਂ ਨੂੰ ਆਉਂਦਿਆਂ ਨੂੰ।
ਆਪਾਂ ਨੂੰ 1 ਘੰਟਾ ਤੇ 5 ਮਿੰਟ।
ਹਾਂ, ਰਸਤਾ ਸਾਫ਼ ਸੀਗਾ ਤੇ ਸਾਨੂੰ ਹੁਣ ਆਉਂਦਿਆਂ ਨੂੰ 1 ਘੰਟਾ ਲੱਗਾ ਤੇ 5 ਮਿੰਟ ਉੱਤੇ ਆ। ਤੇ ਹੁਣ ਆਕਾਸ਼ ਤੇ ਜਗਦੀਪ, ਚਲੋ ਬਈ ਤੁਸੀਂ ਆਪਣੇ ਆਪਣੇ ਘਰੇ ਹੁਣ।
ਚਾਬੀ ਫੜਾਈ ਮੇਰੀ, ਉਹ ਪਈ ਇੱਕ।
ਕਿੱਥੇ ਰੋਬਨ? ਕਿਹੜੀ ਚਾਬੀ ਇਹਦੀ?
ਉਹ ਸਾਹਮਣੇ ਬਵੀ ਆ ਜੀ, ਤੇ ਪਾਵਰ ਬੈਂਕ ਪਈ ਤੇਰੀ ਉੱਥੇ ਪਈ, ਵੱਡੀ ਚਾਬੀ ਹੋਣੀ ਗੇਟ ਦੀ।
ਚਾਬੀ ਇੱਥੇ ਤਾਂ ਕੋਈ ਨਹੀਂ ਹੈਗੀ। ਆਵੇ ਹੈਗੀ, ਹੈਗੀ ਆ।
ਏਦਾਂ ਪਈ ਹੋਣੀ ਆ।
ਲੈ ਬਈ ਚਾਬੀ ਫੜ ਆਪਣੀ।
ਆਪਣੀ ਕੱਲੀ ਚਾਬੀ ਹੈ।
ਚਲੋ ਵੀ Jagdeep Singh.
ਹਾਂਜੀ ਹਾਂਜੀ, ਆਪਾਂ ਗਾਂਹ ਉਤਰਾਂਗੇ ਥੋੜਾ ਜਿਹਾ, ਆਪਣਾ ਘਰ ਆ ਗਿਆ।
ਨਹੀਂ ਨਹੀਂ ਨਹੀਂ, ਇੱਥੇ
ਹਾਂ ਲੈ ਬਈ ਆਕਾਸ਼ ਵਿੰਦਰ ਦਾ ਘਰ ਆ ਗਿਆ।
ਇਹਨਾਂ ਨੂੰ ਵੇਖੋ ਜੀ ਆਪਾਂ ਗਲੀਆਂ ਦੇ ਵਿੱਚ।
ਪੂਰੇ ਘਰੇ ਤਾਰ ਕੇ ਜਾਣੇ ਆ।
ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉੱਤਰ ਗਿਆ।
ਹਾਂ ਜੀ, ਜਿਹੜਾ ਆਪਣਾ
ਆਏ ਆਏ ਉੱਤੇ ਚਾੜ ਦੇ। ਚੰਗਾ ਵੀ ਮਿੱਤਰਾ, ਚੰਗਾ ਚੰਗਾ। ਲਓ ਜੀ, ਹੁਣ ਇੱਕ ਬੰਦਾ ਰਹਿ ਗਿਆ, ਇਹਨੂੰ ਤਾਰਨਾ ਹੁਣ ਅਸੀਂ। ਇਹਦਾ ਕਰਕੇ ਆ ਵੇਖੋ, ਆ ਗਲੀਆਂ ਵਿੱਚ ਦੀ ਪਾਈ ਆ, ਭੀੜੀ ਭੋਰਾ ਗਲੀ ਆ ਤੇ ਇਹਦਾ ਕਰਕੇ ਅਸੀਂ ਗਲੀ ਵਿੱਚ ਦੀ ਕੱਢਣ ਦੇ ਗੱਡੀ ਨੂੰ।
ਇਹਦੇ ਕਰਕੇ ਅਸੀਂ ਆ ਵੇਖੋ ਜੀ, ਆਹ ਗੱਡੀ ਭੋਰਾ ਕੁ ਗਲੀ ਆ ਤੇ ਇਹਦੇ ਵਿੱਚ ਇਹ ਕਹਿੰਦਾ ਮੈਨੂੰ ਜਮਾਂ ਗੇਟ ਦੇ ਅੱਗੇ ਤਾਰ ਦਿਓ।
ਹਾਂ, ਐਡਾ ਜਿੱਦੀ ਬੰਦਾ ਇਹ।
ਐਡਾ ਇਹ ਜਿੱਦੀ ਬੰਦਾ, ਜਿੱਦੀ ਪਰਸਨ ਆ।
ਹਾਂ ਲੈ ਬਈ, ਆਹ ਆ ਗਿਆ ਜੀ ਸਾਡੇ ਵੀਰ ਦਾ ਘਰ।
ਸਾਡਾ ਪਿਛਲੀ ਵਾਰੀ ਵੀ ਖੋਲਣੀ ਹੈ, ਸਮਾਨ ਕੱਢਣਾ ਪਿੱਛੇ ਪਿਆ।
ਕਿਹੜਾ ਤੇਰਾ
ਕਿਹੜਾ ਸਮਾਨ ਰਹਿ ਗਿਆ ਤੇਰੇ ਪਿੱਛੇ? ਚੰਗਾ ਬਈ, ਚੰਗਾ ਜੀ ਚੰਗਾ। ਚੱਲ ਵੀ ਰੋਬਨ ਸਿਆਂ, ਹੁਣ ਆਪਾਂ ਦੋਵੇਂ ਰਹਿ ਗਏ ਆ, ਚੱਲੀਏ ਘਰ ਨੂੰ ਆਪਾਂ ਵੀ।
ਹਾਂ ਹੋਰ ਚੱਲੀਏ ਜੀ।
ਹੈਂ ਲੈ ਵੀ ਮਿੱਤਰੋ, ਰੋਬਨ ਨੇ ਹੁਣ ਮੈਨੂੰ ਛੱਡਤਾ ਘਰੇ ਤੇ ਹੁਣ ਮੈਂ ਚੱਲਾਂ।
ਇੱਥੇ ਆ ਜਾ।
ਚੰਗਾ ਵੀ ਮਿੱਤਰਾ, ਚੰਗਾ, ਠੀਕ ਆ।
ਓਕੇ ਜੀ।
ਲੈ ਬਈ ਹੁਣ ਮੈਂ ਵੀ ਚੱਲਾਂ ਆਪਣੇ ਘਰ ਨੂੰ ਤੇ ਇਹ ਵੀ ਚੱਲਾ ਹੁਣ ਆਪਣੇ ਘਰ ਨੂੰ। ਚੰਗਾ ਵੀ ਮਿੱਤਰਾ, ਚਲੋ ਜੀ, ਬਾਏ ਬਾਏ, ਚੰਗਾ। ਲਓ ਜੀ, ਰੋਬਨ ਗਿਆ ਆਪਣੇ ਘਰ ਨੂੰ ਤੇ ਹੁਣ ਮੈਂ ਵੀ ਚੱਲਾਂ ਆਪਣੇ ਘਰ ਨੂੰ, ਮੈਂ ਵੀ ਘਰੇ ਆ ਗਿਆ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ।